ਮਿੱਤਰੋ, ਆਪਾਂ ਪਹੁੰਚੇ ਆ ਮਲੇਸ਼ੀਆ ਦੇ ਵਿੱਚ
China
China city, China market ਕਹਿ ਸਕਦੇ ਹਾਂ ਆਪਾਂ, ਹਨਾ। ਵਾਓ ਮਿੱਤਰੋ, ਚਾਈਨਾ ਮਾਰਕੀਟ ਦੇ ਵਿੱਚ ਘੁੰਮ ਰਹੇ ਹਾਂ। ਚਾਈਨਾ ਮਾਰਕੀਟ ਆਹ ਦੇਖੋ, ਚਾਈਨਾ ਮਾਰਕੀਟ ਦੇ ਵਿੱਚ
ਵਾਸਤੇ ਕਨੈਕਟ ਪਾਸਵਰਡ
ਹੋ ਸਕਦਾ ਐਕਸਪਲੋਰ ਕਰ। ਵੱਡੇ ਵੱਡੇ ਸ਼ਾਪਾਂ, ਬੈਗਾਂ ਦੀਆਂ ਸ਼ਾਪਸ ਨੇ। ਹਰ ਕੰਟਰੀ ਦੇ ਲੋਕ ਇੱਥੇ ਦੇਖ ਰਹੇ ਨੇ, ਦੇਖਣ ਨੂੰ ਮਿਲੇ ਨੇ, ਘੁੰਮ ਰਹੇ ਨੇ, ਹਨਾ। ਸਾਰੇ ਇੰਜੋਏ ਕਰਦੇ, ਸ਼ਾਪਿੰਗ ਕਰ ਰਹੇ ਨੇ। ਲਓ ਵੀ ਮਿੱਤਰੋ, China, Thailand, Malaysia, Asia, Europe, ਹਰ ਇੱਕ ਕੰਟਰੀ ਦੇ ਲੋਕ ਇੱਥੇ ਪੁੱਜੇ ਹੋਏ ਨੇ। ਆਹ ਵੱਡੀ ਮਾਰਕੀਟ ਆ, ਇਹਦੇ 'ਚ ਤੁਹਾਨੂੰ ਦਿਖਾਵਾਂ ਮੈਂ। ਆਹ ਦੇਖੋ, ਇਹ ਸ਼ੋਰੂਮ ਹੈਗਾ। ਕਿਆ ਬਾਤ ਆ ਮਿੱਤਰੋ, ਪੂਰੀ ਏਸੀ ਮਾਰਕੀਟ ਆ ਬਾਈ। ਆਹ ਦੇਖੋ, ਇੱਕ ਤੇ ਇੱਕ ਘੜੀਆਂ, ਘੜੀਆਂ ਦੀ ਪੂਰੀ ਮੇਲਾ ਭਰਿਆ ਪਿਆ। ਆਹ ਦੇਖੋ, ਕਿਆ ਬਾਤ ਆ, ਬੱਚੇ ਤੋਂ ਲੈ ਕੇ ਛੋਟੇ ਤੱਕ, ਕਿਆ ਬਾਤ ਆ। ਆਹ ਦੇਖੋ ਦੋਸਤੋ, ਪਰਫਿਊਮ, ਪਰਫਿਊਮ ਤਾਂ ਲੈ ਕੇ ਜਾਣਾ ਭਰਾਵਾ ਇੱਥੋਂ, ਠੀਕ ਹੈ।
ਅੱਗੇ ਕੰਮ ਕਰਦੇ ਹਾਂ।
ਆਹ ਦੇਖੋ, ਆਹ ਦੇਖੋ, ਕਿਆ ਵਧੀਆ ਨੇ, ਲੇਡੀਜ਼ ਲਈ ਬਹੁਤ ਜ਼ਿਆਦਾ ਵਧੀਆ ਨੇ, ਹਨਾ। ਕਮਾਲ ਹੋਈ ਪਈ ਆ ਦੇਖੋ। ਓਹੋ, ਆਹ ਗੋਗਲਸ, ਇਹਦਾ ਰੇਟ ਰੂਟ ਨਹੀਂ ਲਿਖ ਕੇ ਲਾਇਆ ਹੋਇਆ ਕਿ ਹੈਗਾ ਬਾਰਕੋਡ? ਬਾਰਕੋਡ ਹੈਗੇ ਨੇ ਯਾਰ। 39 ਥਾਈ 39 ਰਿੰਗਟ ਹੈ ਨਾ।
39।
ਕਿਆ ਬਾਤ ਹੈ ਮਿੱਤਰੋ, ਚਾਈਨਾ ਮਾਰਕੀਟ। ਇਹ ਚਾਈਨਾ ਦੇ ਬੁਲਬੁਲੇ ਜੇ ਜ਼ਰੂਰ ਟੰਗੇ ਹੁੰਦੇ ਜਿੱਥੇ ਆਉਂਗੇ। ਆਹ ਦੇਖੋ ਚਾਈਨਾ ਮਾਰਕੀਟ, ਛੱਤ ਪਾਈ ਹੋਈ ਆ ਉੱਪਰ। ਚਾਈਨਾ ਮਾਰਕੀਟ, ਚਾਈਨਾ ਮਾਰਕੀਟ ਦਾ ਐਕਸਪਲੋਰ। ਰੇਟ ਰੂਟ ਤੋਂ ਭਾਈ ਕਮ ਹੀ ਹੈ ਇਨਕੇ। ਕਿੱਧਰ ਗਿਆ ਮਿੱਤਰ?
7 ਵਜੇ ਆਣਾ।
ਜੀ ਹਾਂ, ਆਹ ਲਓ ਬਈ ਮਿੱਤਰੋ, ਬੈਗ, ਟਾਈਆਂ, ਆਹ ਫੁੱਲਾਂ ਦੀ ਮਾਰਕੀਟ ਬਈ। ਕਿਆ ਕੁਆਲਿਟੀ ਹੈ। ਰੀਜਨਲ ਹੈ ਕਿਆ? ਰੀਜਨਲ ਹੈ, ਰੀਜਨਲ ਹੈ, ਰੀਜਨਲ, ਹਾਂ ਰੀਜਨਲ ਹੈ। ਆ ਦੇਖ, ਜ਼ਬਰਦਸਤ। ਹਾਂ, ਰੀਜਨਲ ਹੈ। China market.
ਇਹ ਗੋਰੇ ਦੂਜੇ ਪਾਸੇ ਤੁਰਨਾ ਹਿੱਲੇ ਹੋਏ ਨੇ, ਆਪਾਂ ਖੱਬੇ ਹੱਥ, ਇਹ ਵੀ ਖੱਬੇ ਹੱਥ ਪਤੰਦਰ ਆਈ ਜਾਂਦੇ। ਆਪਾਂ ਨੂੰ ਆਪਣੀ ਸਾਈਡ ਠੀਕ ਲੱਗਦੀ ਸਮਝਦੇ ਆ। ਆਹ ਲਓ ਜੀ, ਇੱਧਰ ਚੱਲਦੇ ਆ ਮਿੱਤਰਾ। ਇਹ ਮਾਰਕੀਟ ਕਰਦੇ ਆ ਐਕਸਪਲੋਰ। ਹਰ ਕੰਟਰੀ ਦੇ ਲੋਕ ਪਹੁੰਚੇ ਹੋਏ ਨੇ ਬਾਈ ਇੱਥੇ। China market. ਜੇ ਇਹ ਤਾਂ ਹੈ ਹੀ ਨੇ ਬੰਗਲਾਦੇਸ਼ੀ, ਹੋਰ ਕੰਟਰੀਆਂ ਦੇ ਜ਼ਿਆਦਾ ਲੋਕ। ਆਹ ਦੇਖੋ ਸ਼ੂਜ਼। ਉਹ ਯਾਰ, ਇਹਦੀ ਤਾਂ ਲੋੜ ਨਹੀਂ ਸੀ ਭਰਾਵਾ ਯਾਰ। ਉਹ ਨਹੀਂ। ਹਾਂ ਹਾਂ। ਤੇ ਇੱਕ ਗੱਲ ਇਹ ਆ ਵੀ ਸਭ ਤੋਂ ਬੜੀ ਕਮਾਲ ਦੀ ਗੱਲ ਹੈ ਕਿ ਦੇਖੋ ਇੱਥੇ ਬਾਈ ਜੀ, ਸਰਦਾਰ ਜੀ ਉਹਨਾਂ ਨੇ ਆਇਆ, ਆਪਣੇ ਫਾਦਰ ਸਾਹਿਬ ਦਾ ਬਣਾਇਆ ਦੇਖੋ। ਤੇ ਅਲੱਗ-ਅਲੱਗ ਹੀਰੋ ਆਪਣੇ ਜਿਨ੍ਹਾਂ ਨੂੰ ਮੰਨਦੇ ਨੇ, ਉਹਨਾਂ ਦੇ ਸਾਰਿਆਂ ਦੇ ਟੈਟੂ ਬਣਾਉਂਦੇ ਨੇ। ਆਹ ਗਣੇਸ਼ ਜੀ ਦਾ ਬਣਾਇਆ ਹੋਇਆ। ਤੇ ਇੱਧਰ ਇੱਕ ਫੇਰ ਭਾਜੀ ਉਹਨਾਂ ਨੇ ਇੱਕ ਸਰਦਾਰ ਜੀ ਦਾ, ਆਪਣੇ ਫਾਦਰ ਸਾਹਿਬ ਦਾ, ਜਿਨ੍ਹਾਂ ਦਾ ਉਹਨਾਂ ਦਾ ਰਿਲੇਸ਼ਨ ਆ, ਉਹ ਬਣਾਇਆ ਹੋਇਆ। ਤੇ ਦੂਜੀ ਗੱਲ ਮੈਂ ਜਿਹੜੀ ਕਰਦਾ, ਬਾਈ ਜੀ ਜਿਹੜੇ ਉਹਨਾਂ ਨਾਲ ਵੀ ਮਿਲਾਉਣਾ ਜਿਹੜੇ ਇੱਥੇ ਟੈਟੂ ਬਣਾਉਂਦੇ ਨੇ। ਤੇ ਸਭ ਤੋਂ ਮਿੱਤਰੋ, ਸਿਟੀ ਟੂਰ ਦੀਆਂ ਬੱਸਾਂ ਮਲੇਸ਼ੀਆ ਦੇ ਵਿੱਚ ਘੁੰਮ ਰਹੇ ਆ ਆਪਣੇ ਬੰਦੇ ਸਾਰੇ। ਤੇ ਸਤਿ ਸ੍ਰੀ ਅਕਾਲ ਜੀ। ਮਲੇਸ਼ੀਆ ਦੀ ਇਹ ਸਿਟੀ ਟੂਰ ਦੀ ਬੱਸ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਹੈਗੀਆਂ ਟੈਕਸੀਆਂ, ਲਾਲ ਤੇ white colour, Air Asia rider, Air Asia ride ਦੀ ਹੈਗੀ ਇਹ। ਆਹ ਦੇਖੋ ਚਿੱਟੇ ਕਬੂਤਰ, ਕਬੂਤਰ ਬੜੇ ਤਕੜੇ ਨੇ ਉਹ, ਹਨਾ ਭਰਾਵੋ।
ਅੱਧੇ ਘੰਟੇ 'ਚ ਮੁੜ ਕੇ ਆ ਜਾਵਾਂਗੇ।
ਇਹ ਟੂਰ ਬੱਸ ਮਿਲ ਜਾਂਦੀ ਆ ਫ੍ਰੀ। ਆਪਾਂ ਗੱਲ ਕਰਦੇ ਆ ਇਹਨਾਂ ਨਾਲ। ਇਹ ਬੱਸ ਜਿਹੜੀ ਹੈਗੀ ਆ ਨਾ, ਇਹ ਬੰਗਲਾਦੇਸ਼ ਭਾਜੀ ਆ, ਇਹ ਆਪਣਾ ਭਾਜੀ ਉੱਤਰਾਖੰਡ ਵਾਲਾ, ਉਹ ਮੈਡਮ ਨੇ। ਤੇ ਇਹ ਫ੍ਰੀ ਬੱਸ ਹੈਗੀ। ਆਪਾਂ ਨਾ ਹੁਣ ਇਹ ਫ੍ਰੀ ਬੱਸ ਤੁਹਾਨੂੰ ਘੁਮਾਉਣਾ ਮਲੇਸ਼ੀਆ, ਹਨਾ ਜੀ। ਦੇਖਦੇ ਹਾਂ ਅਸੀਂ।
ਹੈਲੋ ਬਾਈ ਸਾਹਿਬ, ਕੀ ਹਾਲ ਨੇ ਜੀ? ਸਿਟੀ ਟੂਰ ਕਰਾਉਂਦੇ ਜੀ ਮਲੇਸ਼ੀਆ ਦਾ ਤੁਹਾਨੂੰ। ਕਿਆ ਬਾਤ ਆ, ਕਿੰਨਾ ਸੋਹਣਾ ਮਲੇਸ਼ੀਆ ਹੈਗਾ, ਤੁਹਾਨੂੰ ਪੂਰਾ ਦਿਖਾ ਦੇਣਾ ਅੱਜ ਆਪਾਂ। ਸਿਟੀ ਟੂਰ ਬੱਸ ਹੈਗੀ ਆ ਇਹ, ਬਿਲਕੁਲ ਫ੍ਰੀ। ਕਿਵੇਂ ਲੈਣੀ ਹੈ, ਕਿਹੜੀ ਬੱਸ ਹੈ, ਜਦੋਂ ਤੁਸੀਂ ਆਉਂਦੇ ਕਿਵੇਂ ਘੁੰਮਣਾ ਆ, ਸਾਰੀ ਡਿਟੇਲ ਆਪਾਂ ਤੁਹਾਨੂੰ ਦੱਸਾਂਗੇ। ਲਓ ਜੀ, ਉੱਚੀਆਂ ਇਮਾਰਤਾਂ ਦਾ ਸ਼ਹਿਰ ਮਲੇਸ਼ੀਆ ਘੁਮਾਉਂਦੇ ਹਾਂ ਤੁਹਾਨੂੰ, ਸਾਡੇ ਨਾਲ ਨਾਲ ਤੁਸੀਂ ਵੀ ਘੁੰਮੋ, ਦੇਖੋ ਮਲੇਸ਼ੀਆ ਕਿੱਦਾਂ ਦਾ ਹੈਗਾ। ਲਓ ਜੀ ਮਿੱਤਰੋ, ਦੇਖੋ ਗ੍ਰੀਨਰੀ ਬਹੁਤ ਆ, ਸ਼ਹਿਰ ਦੇ ਗੱਭੇ ਜੰਗਲ ਲਾਏ ਹੋਏ ਆ ਪਤੰਦਰਾਂ ਦੇ। ਆਹ ਦੇਖੋ ਤੁਸੀਂ ਕਿਆ ਨਜ਼ਾਰਾ ਬੰਨਿਆ ਹੋਇਆ ਮਿੱਤਰੋ, ਸ਼ਹਿਰ ਦੇ ਗੱਭੇ ਜੰਗਲ, ਦੇਖੋ ਕਿੰਨੀ ਗ੍ਰੀਨਰੀ ਹੈ। ਇਹ ਆ ਮਲੇਸ਼ੀਆ, ਬਿਲਡਿੰਗਾਂ ਬਹੁਤ ਉੱਚੀਆਂ ਉੱਚੀਆਂ ਨੇ, ਦੇਖੋ ਕਮਾਲ ਹੈ ਹੋ ਗਈ। ਆਹ ਦੇਖੋ ਨਜ਼ਾਰਾ ਬੰਨਿਆ ਪਿਆ ਮਿੱਤਰੋ, ਦੇਖੋ ਸ਼ੇਅਰ ਕਰੋ। ਇਹ ਆ ਗਿਆ ਸ਼ੈੱਲ ਦਾ ਪੈਟਰੋਲ ਪੰਪ। ਆਹ ਦੇਖੋ ਬਿਲਡਿੰਗਾਂ ਕਮਾਲ ਦੀਆਂ ਗੱਲਾਂ ਨੇ ਬਈ, ਕਮਾਲ ਦੀਆਂ। ਨਜ਼ਾਰਾ ਬੰਨਿਆ ਪਿਆ ਮਿੱਤਰੋ, ਬਹੁਤ ਟੌਪ ਦਾ ਹੈਗਾ ਸਾਰਾ ਸਿਸਟਮ। ਪਲਾਜ਼ਾ ਸੀ ਹੋਏ ਚਿਨ। ਆਹ ਦੇਖੋ ਹਰਬਲ ਲਾਈਫ ਨਿਊਟ੍ਰੀਸ਼ਨ, ਆਹ ਹਾ ਕਿਆ ਬਾਤ ਹੈ। ਆਹ ਦੇਖੋ ਬਈ ਊਠਾਂ ਵਾਲਾ ਹੋਟਲ, ਅਮ ਬੈਂਕ ਗਰੁੱਪ। ਆਹ ਦੇਖੋ ਧੂੰਆਂ ਕੀ ਹੋ ਗਿਆ, ਇਹ ਕੀ ਹੋ ਗਿਆ, ਪਤੰਦਰਾਂ ਨੇ ਅੱਗ ਉੱਗ ਜੀ ਲਾਤੀ। ਇਹ ਫਾਇਰ ਫੂਰ ਦਾ ਹੀ ਕੰਮ ਹੋ ਗਿਆ ਇੱਥੇ ਤਾਂ, ਦਿਨ 'ਚ ਅੱਗ ਲਾਈ ਬੈਠੇ ਨੇ ਪਤੰਦਰ, ਕਾਂਡ ਵਰਤ ਗਿਆ। ਆਹ ਦੇਖੋ ਬਈ ਕਮਾਲ ਹੋਈ ਪਈ ਆ ਮਿੱਤਰੋ, ਕਿੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ, ਧੂੰਏ ਨੇ ਦੇਖੋ। ਮਲੇਸ਼ੀਆ 'ਚ ਧੂੰਆਂ ਵੀ ਕਰ ਦਿੰਦੇ ਆ ਦਾ ਮਨਹਨ। ਆਹ ਦੇਖੋ ਦੋਸਤੋ ਕਮਾਲ ਹੋਈ ਪਈ ਆ, ਵਿਸ਼ਮ ਫੁੱਲ, ਇੰਨੀਆਂ ਉੱਚੀਆਂ ਉੱਚੀਆਂ ਇਮਾਰਤਾਂ ਦੇਖੋ ਤੇ ਕਿਵੇਂ ਇਹਨਾਂ ਨੇ ਲਾਇਆ ਹੋਇਆ ਕੰਚੇ ਕੰਚ। ਆਹ ਦੇਖ ਯਾਰ, 80-80 ਮੀਟਰ ਦੀਆਂ, 90-90 ਮੀਟਰ ਦੀਆਂ। ਇਹ ਦੇਖੋ ਬਲੂ ਲਾਈਨ, ਇਹ ਆ ਬਲੂ ਲਾਈਨ, ਇਹ ਵੀ ਫ੍ਰੀ ਹੈ। 027 ਬਲੂ ਲਾਈਨ, ਇਹ ਵੀ ਫ੍ਰੀ ਆ ਮਿੱਤਰੋ। ਹਾਂ, ਬਹੁਤ ਵੱਡੇ ਵੱਡੇ ਪੁਰਾਣੇ ਦਰਖਤ ਵੀ ਲੱਗੇ ਹੋਏ ਨੇ ਮਿੱਤਰੋ। ਆਹ ਦੇਖੋ ਕਮਾਲ ਹੋਈ ਪਈ ਆ, ਸਿਟੀ ਟੂਰ ਕਰਾ ਰਿਹਾ ਤੁਹਾਨੂੰ ਮਿੱਤਰੋ। ਆਹ ਦੇਖ ਅਲੱਗ ਤਰ੍ਹਾਂ ਦੀਆਂ, ਅਲੱਗ ਹੀ ਤਰ੍ਹਾਂ ਦੀਆਂ ਬਿਲਡਿੰਗਾਂ ਨੇ। ਬਿਲਡਿੰਗਾਂ ਦੇ ਉੱਪਰ ਵੀ ਦੇਖ ਲਓ ਗ੍ਰੀਨਰੀ ਆ, ਪੇੜ ਪੌਦੇ ਲਾਏ ਹੋਏ ਨੇ, ਕਮਾਲ ਹੋ ਗਈ। ਆਹ ਮੈਟਰੋ ਦੀ ਲਾਈਨ ਆ ਭਰਾਵਾ ਉੱਪਰਲੇ ਪਾਸੇ, ਮੈਟਰੋ ਵੀ ਚੱਲੀ ਜਾਂਦੀ ਹੈ। City tour ਟੈਂਪਰੇਚਰ ਨਾਰਮਲ ਟੈਂਪਰੇਚਰ ਆ ਭਰਾਵੋ ਇਹ। ਗੱਡੀ ਬੱਸ ਵੀ ਏਸੀ ਹੈ। ਆਹ ਦੇਖੋ Malaysia tour, city tour, ਕਿਆ ਬਾਤ ਹੈ। ਮਲੇਸ਼ੀਆ ਮਲੇਸ਼ੀਆ ਹੋਈ ਪਈ ਹੈ। ਆਹ ਦੇਖੋ ਗੋਰੇ ਪਤੰਦਰ ਥੱਲੇ ਹੀ ਬੈਠੇ ਨੇ, ਸਿਗਰਟਾਂ ਪੀ ਜਾਂਦੇ ਦੇਖੋ। ਹੈਂ, ਲੋਡਿੰਗ ਅਨਲੋਡਿੰਗ ਪੁਆਇੰਟ। ਆਹ ਦੇਖੋ ਮਿੱਤਰੋ, ਕਿੰਨੀਆਂ ਇੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ, ਬਹੁਤੀਆਂ ਉੱਚੀਆਂ ਬਿਲਡਿੰਗਾਂ ਨੇ।
ভালো হলে তুলে দিয়ে সাধারণ
ਆਹ ਦੇਖੋ
একজনে কত ই দেওয়া যায়,
ਕੰਸਟਰਕਸ਼ਨ, ਆਹ ਸੀੜੀ ਐਲਈਡੀਆਂ ਕਿੱਡੇ ਕਿੱਡੀਆਂ ਲਾਈਆਂ ਦੇਖੋ।
পারলে
ਕਮਾਲ ਹੋਈ ਪਈ ਆ ਮਿੱਤਰੋ, ਕਮਾਲ।
ব্যবসা বন্ধ করে নিতেছি।
ਸਿਟੀ ਟੂਰ ਕਰਾ ਰਿਹਾ ਤੁਹਾਨੂੰ। ਆਹ ਦੇਖੋ
মুখ বানান তো মুখ বানান তো দাবি।
ਬੱਲੇ ਬੱਲੇ ਹੋਈ ਪਈ ਆ ਮਿੱਤਰੋ, ਕਮਾਲ ਹੀ ਹੋਈ ਪਈ ਆ, ਕਮਾਲ ਹੀ ਹੋਈ ਪਈ ਆ। ਗੱਡੀਆਂ ਸਨਰੂਫ ਪੂਰੇ ਦੇ ਵਿੱਚ ਹੀ ਆ। ਆਹ ਦੇਖੋ ਸਕਰੀਨਾਂ ਲੱਗੀਆਂ ਹੋਈਆਂ ਨੇ। ਆਹ ਦੇਖੋ ਪੌਸ਼ ਏਰੀਆ ਸਾਰਾ। ਸਿਟੀ ਟੂਰ ਕਰਾ ਦਈਏ ਮਿੱਤਰੋ। ਆਹ ਵੇਖੋ ਕਿਆ ਬਾਤ ਹੈ। ਇਹ ਸਾਰੀਆਂ ਟੈਕਸੀਆਂ ਨੇ ਰੈੱਡ ਕਲਰ ਦੀਆਂ। ਟੈਕਸੀ ਕਰਕੇ ਆਪਾਂ ਕਿਤੇ ਵੀ ਘੁੰਮ ਸਕਦੇ ਹਾਂ, ਜਾ ਸਕਦੇ ਹਾਂ। ਦੇਖੋ ਟਰੈਵਲਰ, ਪਾਣੀ ਦੇ ਫੁਹਾਰੇ ਲੱਗੇ ਹੋਏ ਨੇ, ਲੋਕ ਘੁੰਮ ਰਹੇ ਨੇ, ਸ਼ਾਪਿੰਗ ਮਾਲ ਹੁੰਦਾ। ਪੋਪਲੀਅਨ ਪਾਵਿਲੋਨਸ ਸੋਸਾਇਟੀਜ਼, ਕਿਆ ਬਾਤ ਹੈ। ਆਹ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ। ਆਹਾ, ਇਹ ਦੇਖੋ ਗੋਰੇ ਖੜੇ ਆ। ਦੋਸਤੋ ਇੱਧਰ ਸਾਰੇ ਵੱਡੇ ਵੱਡੇ ਹੋਟਲ, ਵੱਡੇ ਵੱਡੇ ਮਾਲ, ਪੂਰਾ ਪੌਸ਼ ਏਰੀਆ ਇਹ। ਉਹ ਹੁਣ ਆਪਾਂ ਬੱਸ ਤੋਂ ਥੱਲੇ ਉਤਰ ਗਏ ਆ। ਹਾਂ ਦੇਖੋ ਟਾਵਰ, ਓਏ ਦੇਖੋ ਦੇਖੋ ਦੇਖੋ, ਹੌਲੀ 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 ਹੌਲੀ, ਏ ਉਹ ਗਈ ਦੇਖੋ, ਉਹ ਦੇਖੋ ਗਈ ਉੱਪਰ ਗਈ। ਉਹ ਲਿਫਟ ਦੇਖੋ ਬਾਹਰਲੇ ਪਾਸੇ। ਕਮਾਲ ਹੀ ਹੋਈ ਪਈ ਆ ਮਿੱਤਰੋ, ਕਮਾਲ ਹੀ ਹੋਈ ਪਈ ਆ। ਬੱਲੇ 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 ਬੱਲੇ, ਕਮਾਲ ਹੀ ਹੋਈ ਪਈ ਆ। ਲੋ ਜੀ,
Next station,
Bukit Next station.
Bukit Bintang.
ਲਓ ਵੀ ਮਿੱਤਰੋ, ਆਪਾਂ ਦੂਜੀ ਬੱਸ ਚੇਂਜ ਕਰ ਲਈ ਹੈ। ਪਟਾਲਿੰਗ ਜਾਇਆ ਬੁਲਟਨ ਕਾ ਪਟਾਲਿੰਗ। ਆਹ ਦੇਖੋ ਮਿੱਤਰੋ ਕਿੰਨੀਆਂ ਉੱਚੀਆਂ ਉੱਚੀਆਂ ਇਮਾਰਤਾਂ ਹੈਗੀਆਂ, ਬੱਲੇ ਬੱਲੇ ਬੱਲੇ। ਉਹ ਦੇਖੋ ਟਾਵਰ ਤੇ ਟਾਵਰ। ਇਹ ਆ ਮਲੇਸ਼ੀਆ, ਕਮਾਲ ਹੋਈ ਪਈ ਆ ਮਿੱਤਰੋ, ਇੰਨਾ ਉੱਚਾ। ਇੱਕ ਗੱਲ ਆ, ਬਿਨਾਂ ਮਾਸਕ ਤੋਂ ਨਹੀਂ ਬੈਠਣ ਦਿੰਦੇ ਪਤੰਦਰ। ਮਾਸਕ ਨਹੀਂ ਸੀ ਲਾਇਆ, ਫਿਰ ਅਸੀਂ ਮਾਸਕ ਦਾ ਜੁਗਾੜ ਕਰਿਆ, ਬੜਾ ਔਖਾ, ਫੇਰ ਬੈਠੇ ਆ।
ਪੂਰਾ ਦੇਖੋ ਸ਼ਹਿਰ ਮਲੇਸ਼ੀਆ। ਆਹ ਦੇ ਛੋਟਾ ਜਿਹਾ ਬੱਚਾ। City tour, Malaysia city tour, ਬੱਲੇ ਬੱਲੇ, ਅੱਤ ਕਰਾਈ ਪਈ ਆ ਬਾਈ।
Next station.
ਓਹੋ,
Stesen Monorail Raja Chulan.
Next station.
Stesen Monorail Raja Chulan.
ਓਹੋ, ਬੱਲੇ ਬੱਲੇ ਬੱਲੇ, ਓਏ ਉੱਚੀਆਂ ਉੱਚੀਆਂ ਇਮਾਰਤਾਂ ਮਲੇਸ਼ੀਆ ਦੋਸਤੋ, ਮਲੇਸ਼ੀਆ ਕੰਚੇ ਕੰਚ ਬੰਨਿਆ ਪਿਆ। ਦੁਨੀਆ ਭਰ ਦੇ ਬੈਂਕ, ਦੁਨੀਆ ਭਰ ਦੀਆਂ ਕੰਪਨੀਆਂ, ਕਾਰਪੋਰੇਟ ਤੇ ਹੋਰ ਵੱਡੀਆਂ ਕੰਪਨੀਆਂ ਇਸੇ ਸ਼ਹਿਰ 'ਚ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਟਾਵਰ, ਅੱਤ ਕਰਾਈ ਪਈ ਆ। ਦੇਖੋ, ਸਾਫ ਸਫਾਈ ਦਾ ਬਹੁਤ ਖਾਸ ਧਿਆਨ ਕਰਿਆ ਹੋਇਆ। ਗੱਡੀਆਂ ਨੇ, ਉਹ ਬੰਦੇ ਬੁੱਤ ਲਾਏ ਹੋਏ ਨੇ, ਬੈਠੇ ਆ। ਪ੍ਰੋਟੋਨ, ਆਹ ਦੇ ਕਿੱਡੇ ਕਿੱਡੇ ਜ਼ਬਰਦਸਤ ਗੱਡੀਆਂ, ਇਮਾਰਤਾਂ ਹੀ ਬਹੁਤ ਉੱਚੀਆਂ ਨੇ ਯਾਰ। ਆਹ ਦੇ ਪਤੰਦਰ ਛੋਟਾ ਜਿਹਾ ਸਾਈਕਲ ਸਕੂਟਰ ਜਿਹਾ ਲਈ ਜਾਂਦਾ। ਦੇਖੋ ਦੋਸਤੋ, ਇਹ ਜਿਹੜਾ ਸਾਹਮਣੇ ਵਾਲਾ ਤੁਸੀਂ ਦੇਖਦੇ ਹੋ ਨਾ, ਉਹ ਰੈਸਟੋਰੈਂਟ ਬੰਬੇ ਪੈਲਸ ਹੈਗਾ ਜਿਹੜਾ ਸਾਹਮਣੇ ਦੇਖਦੇ ਹੋ, ਬਲੈਕ ਸ਼ੀਸ਼ੇ ਵਾਲਾ। ਆਹ ਦੇਖੋ ਬੰਬੇ ਰੈਸਟੋਰੈਂਟ, ਇੰਡੀਆ ਦੀ ਕਮਾਲ ਹੋਈ ਵੀ ਇੰਡੀਆ ਵਾਲਿਆਂ ਦਾ ਮਲੇਸ਼ੀਆ ਦੇ ਵਿੱਚ ਆ ਕੇ ਰੈਸਟੋਰੈਂਟ ਬੜਾ ਤਕੜਾ ਬਾਈ। ਇਹ ਲਈ ਆਉਂਦਾ ਤੇ ਇੱਕ ਬੜੀ ਸਪੀਡ ਆ, ਬਹੁਤ ਤੇਜ਼ ਸਪੀਡ ਖਿੱਚੀ ਜਾਂਦਾ ਪਤੰਦਰ। ਦੇਖੋ ਕਿਹੜੀ ਆ ਦੁਨੀਆ ਤੋਂ ਘੁੰਮਣ ਆਉਂਦੀ ਹੈ ਦੁਨੀਆ, ਐਵੇਂ ਨਹੀਂ ਝੰਡੇ ਗੱਡੇ ਮਲੇਸ਼ੀਆ ਵਾਲਿਆਂ ਨੇ, ਦੁਨੀਆ ਭਰ ਇੱਥੇ ਘੁੰਮਣ ਆਉਂਦੀ ਆ ਬਾਈ, ਕੋਈ ਗੱਲ ਹੈ ਤਾਂ ਹੀ ਆਉਂਦੀ ਹੈ। ਕਮਾਲ ਹੋਈ ਪਈ ਆ ਮਿੱਤਰੋ। ਦੇਖੋ, ਇਹ ਦੇਖੋ ਦੋਸਤੋ ਟਾਵਰ, ਇਹਨੂੰ ਦੇਖਣ ਆਉਂਦੀ ਆ ਦੁਨੀਆ, ਐਵੇਂ ਨਹੀਂ ਆਉਂਦੇ ਦੁਨੀਆ। ਮਲੇਸ਼ੀਆ ਨੇ ਲੁੱਟ ਲਏ ਆ, ਆਪਣੀਆਂ ਬਿਲਡਿੰਗਾਂ ਚਾੜ੍ਹ ਕੇ ਅਸਮਾਨਾਂ ਨੂੰ ਲਾਤੀਆਂ ਬਿਲਡਿੰਗਾਂ। ਉਹ ਦੁਬਈ ਲਵ, ਆਹ ਦੇਖੋ
Hotel Grand Hyatt.
ਆਹ ਲਓ ਮਿੱਤਰੋ, ਕਿੰਨੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੇ ਦੇਖੋ, ਕਮਾਲ ਬੰਨੀ ਪਈ ਆ। ਐਵੇਂ ਦੁਨੀਆ ਇਹਨਾਂ ਨੇ ਪਿੱਛੇ ਲਾਈ। ਦੁਨੀਆ ਭਰ ਦੇ ਵੱਡੇ ਵੱਡੇ ਆਫਿਸ ਦਫ਼ਤਰ ਇੱਥੇ ਹੀ ਨੇ।
ரொம்ப
IT ਦਾ ਵੱਡਾ ਤਕੜਾ ਸੈਕਟਰ ਇੱਥੇ ਹੈ। ਆਹ ਦੇਖੋ ਦੋਸਤੋ, ਵੱਡੇ ਵੱਡੇ ਹੋਟਲ, ਆਫਿਸ। ਇਹ ਦੇਖੋ ਕਮਾਲ ਕਰੀ ਪਈ ਆ। ਬੰਬੋ ਦੇ ਦਰਖਤ, ਡਿਜ਼ਾਈਨ, ਕਲਰ ਕੰਬੀਨੇਸ਼ਨ ਬਹੁਤ ਤਕੜਾ ਇਹਨਾਂ ਦਾ ਦੋਸਤੋ। ਦੇਖੋ,
கிறிஸ்மஸ்ல அது போனார்ல, அது கரெக்டாக காடி இது சைன் வைக்க போனோம் நாங்கள்.
ਲਓ ਜੀ ਬਾਈ ਜੀ, ਲਓ। ਆਹ ਦੇਖੋ
சனிக்கிழமை போக வேண்டியது.
ਕਮਾਲ ਹੈ।
கிளம்பி உக்காந்துருக்கோம். என் ஹஸ்பண்டுக்கு மெசேஜ்.
ਕੁਲਾਮਨ
அந்த பையன் வந்து எங்கள் ரெண்டு பேரு கூடயுமே படித்தான்,
Next station, Exxon Mobil.
அவனோட அண்ணன்.
Exxon Mobil.
அது எப்படி போய் ஆகணுமே, போயிட்டு
ਸਾਨੂੰ ਕਿੰਨੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੇ, ਸ਼ੀਸ਼ਾ ਹੀ ਚੜਾਈ ਜਾਂਦੇ ਆ ਪਤੰਦਰ, ਦੇਖੋ ਤਾਂ ਸਹੀ। ਆਹ ਦੇਖੋ ਬਈ,
மைவி இவ்வளோ நாள் வரைக்கும் எனக்கு முன்னுக்கே செஞ்சீங்க நீங்க. இல்லை, நான் ரொம்ப புஷ் பண்ணிட்டேன்.
ਏਸ਼ੀਆ ਨੇ ਧੱਕ ਪਾਈ ਹੋਈ ਹੈ। ਆ ਗੋਰਾ ਦੇਖ ਕੀ ਕਰੀ ਜਾਂਦਾ।
நான் ரொம்ப புஷ் பண்ணேன். ஏன் நீங்க இப்போ சைன் வைக்க போல? என்னத்துக்கு மூணாவது சைன் வைக்க போறீங்க?
ਆਹ
ஓ, அதுக்கு ஏன் சைன் வைக்கணும்?
ਬੱਲੇ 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 ਬੱਲੇ।
ஐயோ, என்ன இவ்வளோ லேட் ஆகுது?
ਆਹ ਦੇਖੋ ਮਿੱਤਰੋ, ਛੱਤੇ ਪਾਈ ਬੈਠੇ ਆ ਪਤੰਦਰ ਉੱਪਰ। ਮੈਂ ਬੈਂਕ।
இந்த ஒரு வருஷத்துல இவ்வளோதான், ஒரு மாசத்துக்கு இவ்வளோதான் காடி வெளியாக்கணும்னு சொல்லிட்டு அந்த ரெஸ்ட்ரிக்ஷன் இருக்கும். ஸோ அதுக்கு தகுந்த 670 வெள்ளி. எத்தனை பர்சன்ட் லோன்? ஒர்க் ஃப்ரம் ஹோம் கேட்டேன் ஒரு நாள், சரின்ட்டாங்க.
ਓ ਹੋ ਹੋ ਹੋ, ਕਿਆ ਬਾਤ ਹੈ ਦੋਸਤੋ, ਕਿਆ ਬਾਤ ਹੈ।
அப்போ மறுநாள் வந்தேன், மீட்டிங் இருந்துச்சு வந்தேன். ஏன் வந்த? பரவாயில்ல, நம்ம தான் டீச்சர்லேயே செஞ்சுருக்கலாமே அப்படின்னாங்க. நான் சொன்னேன், இல்லை என்னோட லேப்டாப் வந்து ஒரு ஸ்டாஃப் அவங்க கேட்டிருந்தாங்க ரிப்போர்ட் செய்யறதுக்கு. ஸோ என்னால் தேவையில்லாம அவங்களுக்கு டிலே ஆகும், அதான் வந்துட்டேன் அப்படின்னு. ஆ.
ਇਸ ਘੰਟਾ ਘਰ 5:20 ਹੋ ਗਏ।
Next station, Citibank. Citibank.
Metro ਚੱਲਦੀ ਆ ਬਾਈ ਜੀ, ਉੱਪਰ ਸਿਟੀ ਬੈਂਕ ਹੋ ਗਿਆ।
வேண்டாம், அந்த மாதிரிலாம் செய்யாதீங்க. இங்கே தானே.
ਬਾਈ ਜੀ, ਮਲੇਸ਼ੀਆ ਨੇ ਐਵੇਂ ਨਹੀਂ ਲੋਹਾ ਮਨਾਇਆ ਦੁਨੀਆ ਤੇ। ਉੱਚੀਆਂ ਉੱਚੀਆਂ ਇਮਾਰਤਾਂ, ਆਹ ਦੇਖੋ, ਸਟੀਲੇ ਲਾਈ ਪਈ ਆ, ਕੰਚੇ ਕੰਚ। ਦੁਨੀਆ ਦੀਆਂ ਬਿਹਤਰੀਨ ਇਮਾਰਤਾਂ ਵਿੱਚੋਂ ਇੱਕ ਇਮਾਰਤ ਆ ਇਹ, ਦੁਨੀਆ ਦੀਆਂ ਬਿਹਤਰੀਨ ਇਮਾਰਤਾਂ ਤੋਂ ਵਿੱਚੋਂ ਇੱਕ। ਉੱਚੀ ਦੇਖੋ ਹੁਣ ਕਿੰਨੀ ਹਾਈਟ ਹੈ। ਦੇਖੋ, ਚੱਕਦੇ ਚੱਕਦੇ ਚੱਕਦੇ, ਬੱਲੇ ਬੱਲੇ ਬੱਲੇ, ਜਾਣ ਦੇ। ਉਹ ਦੇਖੋ ਜੀ, ਦੇਖੋ, ਕਿਆ ਬਾਤ ਹੈ ਦੋਸਤੋ, ਕਿੰਨੀ ਉੱਚੀ ਇਮਾਰਤ ਹੈ, ਕਮਾਲ ਹੋਈ ਪਈ ਹੈ, ਬਹੁਤ ਹੀ ਉੱਚੀ ਇਮਾਰਤ ਹੈ। ਇਹ ਦੇਖੋ, ਇਹਦੇ ਨਾਲ ਦੋ ਬਿਲਡਿੰਗਾਂ ਹੋਰ ਨੇ। ਆਹ ਦੇਖੋ, ਇੱਕ ਆਹ ਹਜੇ ਤਿਆਰ ਹੋ ਰਹੀ ਹੈ। ਬੱਲੇ ਬੱਲੇ ਬੱਲੇ, ਦੇਖੋ ਸਹੀ ਉੱਪਰ ਮਸ਼ੀਨਾਂ ਕਿਵੇਂ ਕੰਮ ਚੱਲਦਾ, ਕੰਚੇ ਕੰਚ ਭਰਿਆ ਪਿਆ ਬਾਈ। ਆਹ ਦੇਖੋ, ਪੂਰਾ ਵਿਊ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਦੁਨੀਆ ਭਰ ਦੇ ਸੈਲਾਨੀ ਇੱਥੇ ਆਉਂਦੇ ਨੇ। ਕਿਆ ਬਾਤ ਹੈ। ਤੋ ਇੱਕ ਹੋਰ ਤੁਹਾਨੂੰ ਚੀਜ਼ ਦਿਖਾਵਾਂ ਮਿੱਤਰ ਪਿਆਰੋ, ਬੇਲਾਂ ਹੀ ਚੜ੍ਹਾ ਤੀਆਂ ਲੱਗਦਾ ਕਰੇਲਿਆਂ ਦੀਆਂ ਤੇ ਉਹਦੀਆਂ ਘੀਆ ਘੂਆ ਦੀਆਂ। ਕਿੰਨੀ ਬਹੁਤ ਆ ਟੈਕਸੀ ਆ ਬਾਈ, ਟੈਕਸੀ ਨੇ ਕਮਾਲ ਕਰੀ ਪਈ ਆ। ਆਹ ਦੇਖੋ, ਉਹ ਦੇਖ ਲਓ, ਦੋਵਾਂ ਟਾਵਰਾਂ ਦੇ ਵਿੱਚ ਨੂੰ ਪੁਲ ਵੀ ਬਣਾਇਆ ਪਿਆ ਪਤੰਦਰਾਂ ਨੇ, ਪੁਲ ਵੀ ਬਣਾਇਆ ਪਿਆ। ਦੇਖੋ, ਕਿਆ ਬਾਤ ਹੈ ਯਾਰ, ਇੰਨੀ ਉੱਚੀਆਂ ਇਮਾਰਤਾਂ, ਗੋਲਡਨ ਇਮਾਰਤ ਜੀ ਆ ਗਈ। ਦੇਖੋ, ਕਮਾਲ ਹੋਈ ਪਈ ਆ ਬਈ, ਕਮਾਲ। ਆਹ ਦਿਖਾਉਣਾ ਦੋਸਤੋ ਤੁਹਾਨੂੰ ਦੋ ਕਿਵੇਂ ਬਣਦੇ ਨੇ, ਦੂਜੀ ਸਾਈਡ ਤੋਂ ਵੀ ਦਿਖਾਉਣਾ ਮਿੱਤਰੋ। ਆਹ ਦੇਖੋ ਮਿੱਤਰੋ, ਇੱਧਰੋਂ ਦਿਖਾਉਣਾ ਤੁਹਾਨੂੰ ਵਿਊ। ਇਹਨਾਂ ਨੇ ਵੀ ਗੱਬੇ ਨੂੰ ਦੇਖੋ ਸੜਕ ਬਣਾਈ ਹੋਈ ਆ, ਦੇਖੋ ਗੱਬੇ ਵੀ ਪੁਲ। ਆਏ ਹਾਏ ਓਏ ਰੱਬਾ, ਕਮਾਲ ਆ, ਇੰਨੀਆਂ ਉੱਚੀਆਂ ਇਮਾਰਤਾਂ। ਇਹ ਟਾਵਰ ਨੂੰ ਦੇਖਣ ਦੁਨੀਆ ਸਦਾਈ ਹੋਈ ਪਈ ਆ, ਦੁਨੀਆ ਵਰਲਡ ਦੇ ਹਰ ਕੋਨੇ ਤੋਂ ਇਹ ਦੁਨੀਆ ਦੇਖਣ ਆਉਂਦੀ ਹੈ। ਆਹ ਦੇਖੋ ਸਹੀ ਦੋਸਤੋ, ਕਮਾਲ ਹੋਈ ਪਈ ਆ, ਕਮਾਲ। ਬੱਲੇ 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 ਬੱਲੇ, ਇੰਨੀਆਂ ਉੱਚੀਆਂ ਇਮਾਰਤਾਂ, ਬੱਲੇ ਬੱਲੇ ਓਏ।
ਆਹ ਦੇਖੋ ਦੋਸਤੋ, ਕਮਾਲ ਹੋਈ ਪਈ ਆ, ਕਮਾਲ। ਆਹ ਦੇਖੋ ਤਾਂ ਸਹੀ ਤੁਸੀਂ, ਇੰਨੀ ਹਾਈਟ, ਬੱਲੇ ਬੱਲੇ। ਉਹ ਦੇਖ ਟਾਵਰ, ਕਿੱਥੇ ਤੱਕ ਦੁਨੀਆ ਬੈਠੀ ਹੈ ਇਹਦੇ ਵਿੱਚ ਬਾਈ, ਕਿੰਨੇ ਦੁਨੀਆ ਭਰ ਦੇ ਆਫਿਸ। ਵਰਲਡ ਦੇ ਵਿੱਚ ਨਾਂ ਚਮਕਾਤਾ ਮਿੱਤਰੋ, ਨਲ ਦੇ ਵਿੱਚ, ਵਰਲਡ ਦੇ ਵਿੱਚ ਨਾਂ ਚਮਕਾਤਾ ਇਹਨਾਂ ਨੇ, ਕਮਾਲ ਹੋਈ ਪਈ ਆ। ਉਹ ਦੇਖ ਪਾਣੀ, ਉਹ ਪਾਣੀ, ਸਮੁੰਦਰੇ ਸਮੁੰਦਰ, ਐਡੀ ਵੱਡੀ ਸਕਰੀਨ, ਬੱਲੇ ਬੱਲੇ, ਮੱਛੀਆਂ ਬੱਛੀਆਂ। ਆਹ ਦੇਖੋ ਕਿੱਡੀ ਸਕਰੀਨ, ਬੱਲੇ। ਬਾਹਲਾ ਹੀ ਕੰਮ ਅੱਤ ਚੱਕੀ ਫਿਰਦੇ ਨੇ ਪਤੰਦਰ, ਟੂਰਿਜ਼ਮ ਤੇ ਖੜੀਆਂ ਵੀ ਇਹ ਕੰਟਰੀਆਂ। ਆਹ ਦੇਖੋ, ਬਾਹਲਾ ਹੀ ਕੰਮ ਚੱਕੀ ਫਿਰਦੇ ਨੇ, ਬਾਹਲਾ ਹੀ ਕੰਮ। ਹੋਟਲ ਮਿਆਮ, ਕਿੱਡੀਆਂ ਕਿੱਡੀਆਂ ਸਕਰੀਨਾਂ, ਦੁਨੀਆ ਭਰ ਦੇ ਲੋਕ ਇਸ ਮਲੇਸ਼ੀਆ ਦੇ ਇਸ ਗੇਟ ਨੂੰ ਦੇਖਣ ਆਉਂਦੇ ਨੇ ਬਾਈ। ਉੱਪਰ ਚੜ੍ਹ ਕੇ ਵੀ ਦੇਖਾਂਗੇ ਆਪਾਂ। ਕਮਾਲ ਹੋਈ ਪਈ ਆ, ਕਮਾਲ, ਬੱਲੇ ਬੱਲੇ। ਦੁਨੀਆ ਭਰ ਦੇ ਲੋਕ ਆਉਂਦੇ ਨੇ ਦੇਖਣ ਇਸ ਪੂਰੀ ਕਾਇਨਾਤ ਨੂੰ। ਵਿੱਚ ਟਾਵਰ ਦੇ ਵਿੱਚ ਪੂਰੀ ਵਿੱਥ ਬਣੀ ਹੋਈ ਆ। ਆਹ ਦੇਖੋ ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਲੋਕ ਆਉਂਦੇ ਨੇ। ਆਹ ਦੇਖੋ ਬਾਈ, ਕਮਾਲ ਹੋਈ ਪਈ ਆ ਮਿੱਤਰੋ, ਕਮਾਲ। ਬਾਹਲਾ ਹੀ ਕੰਮ ਚੱਕਿਆ ਪਿਆ ਮਲੇਸ਼ੀਆ ਨੇ, ਬਾਹਲਾ ਹੀ। ਵਾਹ ਜੀ ਵਾਹ।